ਦੇਖੋ, ਬੜੀ ਮਾੜੀ ਗੱਲ ਆ, ਇਸ ਤਰ੍ਹਾਂ ਦੇ ਹਮਲੇ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ। ਕੁਝ ਤਾਕਤਾਂ ਇਹੋ ਜਿਹੀਆਂ ਨੇ ਜਿਹੜੀਆਂ ਸਾਡੀ ਏਕਤਾ ਨੂੰ, ਅਖੰਡਤਾ ਨੂੰ ਜਿਹੜਾ ਨੁਕਸਾਨ ਪਹੁੰਚਾਉਣਾ ਚਾਹੁੰਦੀਆਂ ਨੇ। ਸੋ ਅਸੀਂ ਪੰਜਾਬ ਸਰਕਾਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਵਿੱਚ ਕੋਈ ਕਸਰ ਜਿਹੜੀ ਆ ਉਹ ਬਾਕੀ ਨਹੀਂ ਛੱਡ ਰਹੀ। ਸੋ ਜਿਹੜੇ ਵੀ ਇਹਦੇ ਪਿੱਛੇ ਦੋਸ਼ੀ ਹੋਣਗੇ, ਉਹ ਜਲਦੀ ਪੁਲਿਸ ਦੀ ਜਿਹੜੀ ਆ ਉਹ ਗ੍ਰਿਫਤ ਦੇ ਵਿੱਚ ਹੋਣਗੇ।
ਰਵਨੀਤ ਬਿੱਟੂ ਨੇ ਕਿਹਾ ਕਿ ਜੇ ਲੱਗਦਾ ਕਿ ਗ੍ਰਨੇਡ ਜਿਵੇਂ ਖਟੋਰਿਆਂ ਵਾਂਗੂ ਦੁਕਾਨਾਂ ਤੇ ਮਿਲਦੇ, ਜਿਸ ਤਰੀਕੇ ਨਾਲ ਹਮਲੇ ਹੋ ਰਹੇ ਨੇ ਆਏ ਦਿਨ।
ਹਾਂਜੀ।
ਰਵਨੀਤ ਬਿੱਟੂ ਕਹਿੰਦੇ ਕਿ ਲੱਗਦਾ ਜਿਵੇਂ ਗ੍ਰਨੇਡ ਜੇ ਦੁਕਾਨਾਂ ਤੇ ਮਿਲਦੇ ਨੇ, ਜਿਵੇਂ ਆਏ ਦਿਨ ਹਮਲੇ ਹੋ ਰਹੇ ਸੂਬੇ ਵਿੱਚ।
ਨਹੀਂ, ਦੇਖੋ, ਪੰਜਾਬ ਸਰਕਾਰ ਪੂਰੀ ਤਰ੍ਹਾਂ, ਦੇਖੋ, ਜਿਹੜੀ ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰਨਾ ਸਰਕਾਰ ਦਾ ਮੁੱਢਲਾ ਫਰਜ਼ ਹੁੰਦਾ ਹੈ। ਅਸੀਂ ਪੂਰੀ ਤਾਕਤ ਦੇ ਨਾਲ ਜਿਹੜੀ ਆ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਬਣਾਏ ਰੱਖਣ ਲਈ ਵਚਨਬੱਧ ਹਾਂ ਔਰ ਜਿਹੜੇ ਵੀ ਵਿਅਕਤੀ ਕੋਈ ਇਹੋ ਜਿਹੇ ਕ੍ਰਾਈਮ ਕਰਦੇ ਨੇ ਜਾਂ ਇਸ ਤਰ੍ਹਾਂ ਦੀ ਕੋਈ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਔਰ ਕੁਝ ਦਿਨਾਂ ਬਾਅਦ ਹੀ ਤੁਸੀਂ ਦੇਖਿਓ, ਸਾਡੀ ਇਨਵੈਸਟੀਗੇਸ਼ਨ ਜਿਹੜੀ ਆ ਪੂਰੀ ਉਹਦੇ ਤੇ ਚੱਲ ਰਹੀ ਆ ਔਰ ਦੋਸ਼ੀ ਜਲਦੀ ਪਕੜਦੇ ਜਾਣਗੇ।
ਬੜੀ ਮੰਦਭਾਗੀ ਜਿਹੜੀ ਖਬਰ ਸਾਨੂੰ ਰਾਤ ਨੂੰ ਮਿਲੀ ਸੀ ਵੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਸੀਨੀਅਰ ਨੇਤਾ ਸ਼੍ਰੀ Manoranjan Kalia ਜੀ, ਜਿਨ੍ਹਾਂ ਦੇ ਘਰ ਦੇ ਉੱਪਰ ਰਾਤ ਨੂੰ ਬਹੁਤ ਲੇਟ ਨਾਈਟ ਉਹਨਾਂ ਦੇ ਘਰ ਦੇ ਉੱਪਰ ਗ੍ਰਨੇਡ ਦੇ ਨਾਲ ਕੁਝ ਜਿਹੜੇ ਆਤੰਕਵਾਦੀ ਹੈਗੇ ਆ, ਉਹਨਾਂ ਵੱਲੋਂ ਹਮਲਾ ਕੀਤਾ ਗਿਆ ਔਰ ਬਹੁਤ ਕਿਰਪਾ ਰਹੀ ਹੈ ਉਹਨਾਂ ਦੇ ਉੱਪਰ ਵੀ ਉਹਨਾਂ ਦਾ ਕੋਈ ਘਰ ਦੇ ਵਿੱਚ ਜਾਂ ਉਹਨਾਂ ਦੇ ਉੱਪਰ ਕੋਈ ਜਾਨੀ ਮਾਲੀ ਦਾ ਨੁਕਸਾਨ ਹੋਣ ਤੋਂ ਬਚਾਅ ਰਿਹਾ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਵੀ ਆਏ ਦਿਨ ਕੋਈ ਨਾ ਕੋਈ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਹਾਦਸੇ, ਸਾਡੇ ਭਾਰਤੀ ਜਨਤਾ ਪਾਰਟੀ ਲੀਡਰਾਂ ਦੇ ਘਰਾਂ ਦੇ ਉੱਪਰ ਹਮਲੇ, ਸਾਡੇ ਨੇਤਾਵਾਂ ਦੇ ਉੱਪਰ ਹਮਲੇ, ਸਾਨੂੰ ਧਮਕੀਆਂ ਜਿਹੜੀਆਂ ਆਏ ਦਿਨ ਮਿਲਦੀਆਂ ਨੇ, ਪਰ ਜਿਹੜੀ ਪੰਜਾਬ ਪੁਲਿਸ ਵੱਲੋਂ ਕੋਈ ਕਾਰਵਾਈ ਉਹਨਾਂ ਉੱਪਰ ਨਹੀਂ ਕੀਤੀ ਜਾ ਰਹੀ। ਅੱਜ ਸਰਕਾਰ ਮਹਿਜ਼ ਇੱਕ ਤਮਾਸ਼ਾ ਦੇਖ ਰਹੀ ਆ। ਤੁਸੀਂ ਦੇਖਿਆ ਵੀ ਰੋਜ਼ ਹਰ ਦਿਨ ਕਦੇ ਕਿਸੇ ਥਾਣੇ ਉੱਪਰ ਗ੍ਰਨੇਡ ਹਮਲਾ ਹੋ ਰਿਹਾ, ਕਦੇ ਕਿਸੇ ਚੌਂਕੀ ਦੇ ਉੱਪਰ ਗ੍ਰਨੇਡ ਹਮਲਾ ਹੋ ਰਿਹਾ, ਕਦੇ ਕਿਸੇ ਫਲਾਣੇ ਮੋੜ ਦੇ ਉੱਪਰ ਕਿਸੇ ਉੱਪਰ ਹਮਲਾ ਹੋ ਰਿਹਾ। ਅੱਜ ਭਾਜਪਾ ਆਗੂਆਂ ਦੇ ਉੱਪਰ ਹਮਲੇ ਹੋ ਰਹੇ ਆ, ਮਾਰਿਆ ਜਾ ਰਿਹਾ ਭਾਜਪਾ ਆਗੂਆਂ ਨੂੰ, ਉਹਨਾਂ ਦੇ ਘਰਾਂ ਦੇ ਉੱਪਰ ਅਟੈਕ ਹੋ ਰਹੇ ਆ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਸੋ ਅੱਜ ਸਾਨੂੰ ਜਾਗਣ ਦੀ ਲੋੜ ਆ। ਜਿਹੜੇ ਕਾਲੇ ਦੌਰ ਦੀ ਗੱਲ ਅਸੀਂ ਕਰਦੇ ਹੁੰਦੇ ਸੀ ਵੀ ਕਾਲਾ ਦੌਰ ਦੁਬਾਰਾ ਜਿਹੜਾ ਮੁੜ ਕੇ ਪੰਜਾਬ 'ਚ ਆ ਰਿਹਾ, ਉਹ ਹੁਣ ਆ ਚੁੱਕਿਆ ਹੈ। ਅੱਜ ਅਸੀਂ ਕਾਲੇ ਦੌਰ ਦੇ ਵਿੱਚ, ਅਸੀਂ ਇੱਕ ਐਮਰਜੈਂਸੀ ਦੇ ਵਿੱਚ ਰਹਿ ਰਹੇ ਹਾਂ। ਪੰਜਾਬ ਦੇ ਲੋਕ ਅੱਜ ਪੰਜਾਬ ਨੂੰ ਛੱਡ ਛੱਡ ਕੇ ਇੱਥੋਂ ਜਿਹੜੇ ਬਾਹਰ ਦੂਜੇ ਦੇਸ਼ਾਂ 'ਤੇ ਭੱਜ ਰਹੇ ਆ। ਇਹਦਾ ਜ਼ਿੰਮੇਵਾਰ ਕੌਣ ਆ? ਇਹਦਾ ਜ਼ਿੰਮੇਵਾਰ ਸਿਰਫ ਤੇ ਸਿਰਫ ਇੱਥੇ ਜਿਹੜੀ ਸਰਕਾਰ ਅੱਜ ਝਾੜੂ ਦੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੀ ਦਿੱਲੀ ਤੋਂ ਚੱਲ ਰਹੀ ਆ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਪਿਆਰ ਨਹੀਂ ਆ। ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਸੀ, ਸਭ ਇੱਕ ਮਹਿਜ਼ ਝੂਠ ਸੀ ਤੇ ਫੇਕ ਸੀ ਗੱਲਾਂ ਸੀਗੀਆਂ। ਅੱਜ ਜਿਹੜਾ ਪੰਜਾਬ ਦਾ ਨੁਕਸਾਨ ਇਸ ਸਰਕਾਰ ਦੇ ਵਿੱਚ ਹੋਇਆ, ਅਸੀਂ ਸਮਝਦੇ ਹਾਂ ਵੀ ਅੱਜ ਤੱਕ ਕਦੇ ਕਿਸੇ ਸਰਕਾਰ ਤੋਂ ਇੰਨਾ ਨੁਕਸਾਨ ਪੰਜਾਬ ਦਾ ਨਹੀਂ ਹੋਇਆ। ਅੱਜ ਜਿਹੜੇ ਭਾਜਪਾ ਦੇ ਆਗੂਆਂ ਨੂੰ ਧਮਕੀਆਂ ਮਿਲ ਰਹੀਆਂ ਨੇ, ਨੇਤਾਵਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਉਹਨਾਂ ਉੱਪਰ ਜਿਹੜੀ ਕਾਰਵਾਈ ਆ, ਕਿਸੇ ਵੀ ਪੁਲਿਸ ਦੇ ਮਹਿਕਮੇ ਨੇ, ਕਿਸੇ ਵੀ ਜ਼ਿਲ੍ਹੇ ਦੀ ਪੁਲਿਸ ਨੇ ਨਹੀਂ ਕੀਤੀ।